ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਜੀ। ਤੇ ਸਾਰਿਆਂ ਨੂੰ ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਰੱਬ ਜੀ ਕਰਨ ਕਿ ਸੁੱਖ ਸ਼ਾਂਤੀ ਹੋਵੇ ਸਭ ਦੇ ਘਰਾਂ ਵਿੱਚ, ਸਾਰੇ ਆਪਦੇ ਘਰਾਂ ਵਿੱਚ ਰਾਜੀ ਖੁਸ਼ੀ ਹੋਣ ਤੇ ਖੁਸ਼ੀ ਦੀਆਂ ਲੋਹੜੀਆਂ ਮਨਾਉਣ ਤੇ ਪਰਮਾਤਮਾ ਸਭ ਨੂੰ ਦੇਹਿਕ ਤੰਦਰੁਸਤੀ, ਸਰੀਰਕ ਤੰਦਰੁਸਤੀ ਬਖਸ਼ਣ, ਕਿਸੇ ਦੇ ਵੀ ਘਰਾਂ ਵਿੱਚ ਕੋਈ ਦੁੱਖ ਤਕਲੀਫ ਨਾ ਹੋਵੇ ਤੇ ਸਾਰੇ ਆਪਣੇ ਘਰਾਂ ਵਿੱਚ ਖੁਸ਼ੀ-ਖੁਸ਼ੀ ਇਹ ਤਿਉਹਾਰ ਨੂੰ ਮਨਾਉਣ। ਤੇ ਅਸੀਂ ਹੈਗੇ ਆ ਇੱਥੇ ਜਿੱਥੇ ਜੀ, ਤੇ ਇੱਧਰ ਇਹ ਲੋਕ ਆ ਜਿਹੜੇ ਲੋਹੜੀ ਨਹੀਂ ਮਨਾਉਂਦੇ, ਲੋਹੜੀ ਨੂੰ ਸੈਲੀਬ੍ਰੇਟ ਨਹੀਂ ਕਰਦੇ। ਤਾਂ ਕਰਕੇ ਪਹਿਲਾਂ ਮੈਨੂੰ ਐਂ ਸੀਗਾ ਵੀ ਚਲੋ ਆਪਾਂ ਕਿਤੇ ਕੋਈ ਵੀ ਧੂਈ ਵਗੈਰਾ ਪਾਈ ਹੋਊਗੀ, ਆਪਾਂ ਉੱਥੇ ਤਿਲ ਸਿੱਟ ਦਿਆਂਗੇ, ਨਾਲੇ ਆਪਾਂ ਵੀਡੀਓ ਬਣਾ ਲਾਂਗੇ। ਪਰ ਇੱਧਰ ਲੋਕ ਆ ਜਿਹੜੇ ਬਿਲਕੁਲ ਵੀ ਲੋਹੜੀ ਨੂੰ ਸੈਲੀਬ੍ਰੇਟ ਨਹੀਂ ਕਰਦੇ, ਤਿਉਹਾਰ ਮਨਾਉਂਦੇ ਹੀ ਨਹੀਂ। ਤੇ ਆਪਾਂ ਜਿੱਥੇ ਰਹਿੰਦੇ ਹਾਂ ਇੱਥੇ ਕੋਈ ਵੀ ਅੱਗ ਦਾ ਪ੍ਰਬੰਧ ਨਹੀਂ ਹੈਗਾ, ਕੋਈ ਚੁੱਲ੍ਹਾ ਕੁਛ ਵੀ ਨਹੀਂ ਹੈਗਾ ਵੀ ਜਿੱਥੇ ਆਪਾਂ ਅੱਗ ਬਾਲ ਕੇ ਤਿਲ ਆ ਜਿਹੜੇ ਪਾ ਦਈਏ, ਤਿਲ ਸਿੱਟ ਦਈਏ, ਕਹਿੰਦੇ ਹੁੰਦੇ ਆ ਵੀ ਦਲਿੱਦਰ ਨੂੰ ਕੱਢ ਦਈਏ। ਚਲੋ ਕਹਿੰਦੇ ਦਲਿੱਦਰ ਵੀ ਪਰਮਾਤਮਾ ਅੱਗੇ ਆਪਾਂ ਨਾਂ ਲੈ ਕੇ ਇਹ ਕਹਿ ਸਕਦੇ ਵੀ ਪਰਮਾਤਮਾ ਖੁਸ਼ੀਆਂ ਦਾ ਤਿਉਹਾਰ ਆਵੇ ਆਉਣ ਵਾਲਾ, ਸਾਰਾ ਸਾਲ ਆ ਸੁੱਖ ਸ਼ਾਂਤੀ ਨਾਲ ਨਿਕਲੇ, ਵਧੀਆ ਸਾਨੂੰ ਕੰਮ ਕਾਜ ਮਿਲਣ, ਆਪਾਂ ਆਪਣੇ ਦਲਿੱਦਰ ਨੂੰ ਕੱਢ ਕੇ ਕੰਮਾਂ ਕਾਜ ਬੰਨੀ ਜਾਈਏ। ਤੇ ਇੱਥੇ ਕੋਈ ਨਹੀਂ ਮਨਾਉਂਦਾ, ਇਸ ਕਰਕੇ ਆਪਾਂ ਨਹੀਂ ਗਏ ਲੋਹੜੀ 'ਤੇ, ਕਿਉਂਕਿ ਲੋਹੜੀ 'ਤੇ ਜਾਈਏ ਕਿੱਥੇ ਜਦੋਂ ਕੋਈ ਮਨਾਉਂਦਾ ਹੀ ਨਹੀਂ। ਨਾ ਹੀ ਇੱਥੇ ਗੁਰਦੁਆਰਾ ਸਾਹਿਬ ਆ ਜਿੱਥੇ ਰਹਿੰਦੇ ਹਾਂ, ਨਹੀਂ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਆਉਂਦੇ। ਤੇ ਮੈਂ ਸੋਚਿਆ ਵੀ ਆਪਾਂ ਲੋਹੜੀ ਦਾ ਤਿਉਹਾਰ ਆ, ਆਪਾਂ ਤੁਹਾਡੀ ਆਪਣੀ YouTube family ਨਾਲ ਬੋਲ ਕੇ, ਗੱਲਾਂ ਕਰਕੇ ਸੈਲੀਬ੍ਰੇਟ ਕਰ ਲਈਏ। ਤਾਂ ਕਰਕੇ ਮੈਂ ਸੋਚਿਆ ਮੈਂ ਤੁਹਾਨੂੰ ਵੀ ਵਧਾਈਆਂ ਦੇ ਦਿਆਂ। ਤੇ ਬਸ ਆਪਣਾ ਅੱਜ ਇੰਨਾ ਕੁ ਬਲੌਗ ਆ। ਪਹਿਲਾਂ ਮੈਂ ਸਵੇਰ ਦੀ ਸੋਚੀ ਜਾਂਦੀ ਸੀ ਵੀ ਚਲੋ ਜਦੋਂ ਇਹ ਡਿਊਟੀ ਤੋਂ ਆਏ ਤੇ ਆਪਾਂ ਕਿਤੇ ਨਾ ਕਿਤੇ ਤਿਲ ਸਿੱਟ ਆਵਾਂਗੇ, ਪਰ ਇੱਥੇ ਕੋਈ ਵੀ ਨਹੀਂ ਲੋਹੜੀ ਮਨਾਉਂਦਾ। ਮੈਨੂੰ ਇਸ ਕਰਕੇ ਇਸ ਗੱਲ ਦਾ ਅਲੱਗ ਮਤਲਬ ਬਹੁਤ ਥੋੜ੍ਹਾ ਜਿਹਾ ਅਫਸੋਸ ਆ ਕਿ ਆਪਾਂ ਲੋਹੜੀ 'ਤੇ ਨਹੀਂ ਤਿਲ ਸਿੱਟੇ। ਚਲੋ ਕਈ ਵਾਰੀ ਕਿਸੇ ਦੇ ਕੋਈ ਢਿੱਲ ਮਿੱਸ ਹੁੰਦੀ ਹੈ ਜਾਂ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਉੱਥੋਂ ਉਦੋਂ ਆਪਾਂ ਤਿਉਹਾਰ ਨਹੀਂ ਮਨਾਉਂਦੇ, ਪਰ ਇਸ ਵਾਰ ਆਪਾਂ ਜਦੋਂ ਇੱਥੇ ਕੋਈ ਸੈਲੀਬ੍ਰੇਟ ਹੀ ਨਹੀਂ ਕਰਦਾ, ਇਸ ਕਰਕੇ ਆਪਾਂ ਨਹੀਂ ਤਿਉਹਾਰ ਮਨਾਇਆ। ਤੇ ਲਓ ਜੀ, ਅੱਜ ਦਾ ਬਲੌਗ ਆਪਣਾ ਇੰਨਾ ਹੀ ਸੀਗਾ ਤੇ ਤੁਹਾਨੂੰ ਫੇਰ ਤੋਂ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਰੱਬ ਜੀ ਹਰੇਕ ਦੇ ਘਰ ਵਿੱਚ ਸੁੱਖ ਸ਼ਾਂਤੀ ਬਣਾਏ ਰੱਖਣ। ਤੇ ਮਿਲਦੇ ਹਾਂ ਜੀ ਹੁਣ ਆਪਾਂ ਕਿਸੇ ਨਵੇਂ ਬਲੌਗ ਨਾਲ। ਆਪਣੇ ਕੋਲੇ ਬਲੌਗ ਆ ਜਿਹੜੇ ਦੋ ਤਿੰਨ ਮੇਰੇ ਕੋਲੇ ਪਏ ਅਪਲੋਡ ਹੋਏ ਹੋਏ, ਪਰ ਅੱਜ ਲੋਹੜੀ ਦਾ ਤਿਉਹਾਰ ਆ ਤੇ ਅੱਜ ਆਪਾਂ ਲੋਹੜੀ ਵਾਲਾ ਬਲੌਗ ਅਪਲੋਡ ਕਰਦੇ ਹਾਂ। ਤੇ ਸਾਰਿਆਂ ਨੂੰ ਪਿਆਰ ਭਰੀ Sat Shri Akal, ਫਿਰ ਤੋਂ ਹੈਪੀ ਲੋਹੜੀ ਜੀ। ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਪਿਆਰ ਭਰੀ Sat Shri Akal. ਤੇ ਜੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨਵੇਂ ਬਲੌਗ ਨਾਲ। ਓਕੇ ਜੀ, ਬਾਏ ਬਾਏ ਜੀ।